ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਸੰਜੀਵ ਕੁਮਾਰ ਕੰਡਾ, ਵਾਰਡ ਨੰਬਰ 8, ਤੁਹਾਡਾ ਸੇਵਕ। ਜਿਵੇਂ ਕਿ ਆਪ ਨੂੰ ਵਾਰਡ ਵਾਸੀਆਂ ਨੂੰ ਪਤਾ ਹੈ, ਮੈਂ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵਾਰਡ ਦੇ ਵਿੱਚ ਹਰੇਕ ਤਰ੍ਹਾਂ ਦੇ ਜਿੰਨੇ ਵੀ ਕੋਈ ਕੰਮ ਸੁਧਾਰਨ ਵਾਲੇ ਕਰਦਾ ਆ ਰਿਹਾ ਵਾਂ। ਉਸੇ ਤਰ੍ਹਾਂ ਨਾਲ ਹੀ ਮੈਂ ਅੱਗੇ ਵੀ ਸੋਚ ਨੂੰ ਲੈ ਕੇ ਆਪਣੀ ਨੂੰ ਮੈਂ ਤੁਹਾਡੇ ਵਾਰਡ ਦੇ ਵਿੱਚ ਬਤੌਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਿਹਾ ਹਾਂ। ਜੇਕਰ ਤੁਸੀਂ ਵੀ ਇਹ ਚਾਹੁੰਦੇ ਹੋ ਕਿ ਮੈਂ ਅੱਗੇ ਤੋਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਵਾਰਡ ਨੂੰ ਮੈਂ ਤਰੱਕੀਆਂ ਤੇ ਲੈ ਕੇ ਜਾਵਾਂ, ਮੈਂ ਨਵੇਂ ਪ੍ਰੋਜੈਕਟ ਲੈ ਕੇ ਪਾਰਕਾਂ ਵਰਗੀਆਂ ਸਹੂਲਤਾਂ ਤੁਹਾਨੂੰ ਦੇਵਾਂ, ਗਲੀਆਂ ਨਾਲੀਆਂ ਦੇ ਵਿੱਚੋਂ ਜੋ ਵੀ ਆਪਣਾ ਖਿਲਾਰਾ ਪਹਿਲਾਂ ਤੋਂ ਪੈ ਰਿਹਾ ਵਾ, 30-40 ਸਾਲ ਤੋਂ ਚੱਲ ਰਿਹਾ ਹੈਗਾ ਵਾ, ਆਪਾਂ ਉਸ ਗੰਦ ਦੇ ਵਿੱਚੋਂ ਨਿਕਲੀਏ, ਤਾਂ ਇਸ ਵਾਰ ਮੇਰੇ ਚੋਣ ਨਿਸ਼ਾਨ ਫਰਿੱਜ, ਜੋ ਕਿ 3 ਨੰਬਰ ਦੇ ਉੱਤੇ ਹੈ ਵਾਰਡ ਨੰਬਰ 8 ਦੇ ਵਿੱਚ, ਤਾਂ ਮੈਨੂੰ ਵੋਟ ਦੇ ਕੇ ਸਹਿਯੋਗ ਦਿਓ। ਧੰਨਵਾਦ।